Waheguru ji ਕਾ Khalsa, Waheguru ji ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਸ਼ੋਭਾਇਮਾਨ ਹੋਏ, ਵੱਡੀ ਗਿਣਤੀ ਦੇ ਵਿੱਚ Sikh ਸੰਗਤਾਂ ਦੁਬਾਰਾ ਤੋਂ ਗੁਰੂ ਦਰਬਾਰ ਦੇ ਵਿੱਚ ਹਾਜ਼ਰ ਹੋਣ ਲੱਗੀਆਂ। ਜਿਹੜੀਆਂ ਰੌਣਕਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗਵਾਚ ਗਈਆਂ ਸੀ, ਉਹ ਰੌਣਕਾਂ ਦੁਬਾਰਾ ਤੋਂ ਦਮਦਮਾ ਸਾਹਿਬ ਦੀ ਧਰਤੀ ਤੇ ਪਰਤ ਆਈਆਂ। ਵੱਡੀ ਗਿਣਤੀ ਦੇ ਵਿੱਚ Sikh ਸੰਗਤਾਂ ਗੁਰੂ ਦਰਬਾਰ ਵਿੱਚ ਆਉਂਦੀਆਂ। ਸਤਿਗੁਰਾਂ ਨੇ ਵੱਡੇ ਪੱਧਰ ਦੇ ਉੱਪਰ ਇੱਥੇ ਅੰਮ੍ਰਿਤ ਸੰਚਾਰ ਵੀ ਕਰਵਾਇਆ। ਇਹਨਾਂ ਆਈਆਂ ਹੋਈਆਂ ਸੰਗਤਾਂ ਦੇ ਵਿੱਚ ਇੱਕ ਉਦਾਸੀ ਸਾਧੂ ਪੁਰਸ਼ ਭਾਈ ਪ੍ਰਿਥੀਆ ਜੀ ਆਉਂਦੇ ਐ। ਉਹਨਾਂ ਨੇ ਵੀ ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਮਸਕਾਰ ਕੀਤੀ। ਸਤਿਗੁਰਾਂ ਨੇ ਇਹਨੂੰ ਫੋਕਟ ਕਰਮ ਕਾਂਡਾਂ ਦੇ ਵਿੱਚੋਂ ਕੱਢਿਆ, ਕੇਵਲ Akal ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੋੜਿਆ ਤੇ ਮਹਾਰਾਜ ਨੇ ਕਿਹਾ ਕਿ ਨਾਨਕ ਕੈ ਘਰ ਕੇਵਲ ਨਾਮ, ਬਾਕੀ ਦੇ ਕੀਤੇ ਕਰਮ ਕਾਂਡ ਕਿਸੇ ਕੰਮ ਨਹੀਂ ਆਉਂਦੇ, ਕੇਵਲ ਤੇ ਕੇਵਲ ਨਾਮ ਹੀ ਜਿਹੜਾ ਹੈ ਇਹ ਮਨੁੱਖ ਦੇ ਕੰਮ ਆਉਂਦਾ ਹੈ। ਸਤਿਗੁਰਾਂ ਨੇ ਇਹਨੂੰ ਗੁਰਮਤਿ ਦ੍ਰਿੜ ਕਰਵਾਈ। ਜਦੋਂ ਦਮਦਮਾ ਸਾਹਿਬ ਦੀ ਧਰਤੀ ਤੋਂ ਸਤਿਗੁਰੂ ਦੱਖਣ ਵੱਲ ਨੂੰ ਤੁਰਨ ਲੱਗੇ, ਉਦੋਂ ਭਾਈ ਪ੍ਰਿਥੀਆ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਮੇਰੇ ਵਾਸਤੇ ਹੁਣ ਕੀ ਹੁਕਮ ਹੈ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਤੁਸੀਂ ਹੁਣ ਮਾਝੇ ਦੀ ਧਰਤੀ ਤੇ ਚਲੇ ਜਾਓ, ਉੱਥੇ ਜਾ ਕੇ ਤੁਸੀਂ Sikhi ਦਾ ਪ੍ਰਚਾਰ ਕਰਨਾ ਹੈ। ਨਾਲੇ ਮਹਾਰਾਜ ਨੇ ਆਪਣੇ ਕੋਲੋਂ ਇੱਕ ਸ਼ੌਲ ਜਿਹੜਾ ਸੀ ਉਹ ਭਾਈ ਪ੍ਰਿਥੀਆ ਜੀ ਨੂੰ ਬਖਸ਼ਿਸ਼ ਕੀਤਾ ਹੈ। ਭਾਈ ਪ੍ਰਿਥੀਆ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਥੋੜੀ ਦੂਰ ਲੋਪੋ ਕੇ ਨਗਰ ਦੇ ਵਿੱਚ ਆਣ ਕੇ ਡੇਰਾ ਲਾ ਲੈਂਦੇ। ਇੱਥੇ ਆਣ ਕੇ ਸੰਗਤ ਤੇ ਪੰਗਤ ਦੀ ਪ੍ਰਥਾ ਨੂੰ ਆਰੰਭ ਕੀਤਾ। ਉਸ ਤੋਂ ਬਾਅਦ ਲਾਹੌਰ ਦੀ ਧਰਤੀ ਤੇ ਗਏ, ਆਣ ਕੇ Sikhi ਦਾ ਪ੍ਰਚਾਰ ਕੀਤਾ। ਜਿੱਥੇ ਜਾ ਕੇ ਬਿਰਾਜਮਾਨ ਹੁੰਦੇ ਸੰਗਤਾਂ ਨੂੰ ਗੁਰਮਤਿ ਦਾ ਉਪਦੇਸ਼ ਦਿੰਦੇ, ਵਹੀਰਾਂ ਘੱਤ ਕੇ ਸੰਗਤਾਂ ਉਹਨਾਂ ਦੇ ਕੋਲ ਆਣ ਕੇ ਬੈਠਦੀਆਂ। ਗੁਰੂ ਕਾ ਲੰਗਰ ਚੱਲਦਾ, ਜਿਹੜਾ ਤਨ ਕਰਕੇ ਭੁੱਖਾ ਆਉਂਦਾ ਉਹਨੂੰ ਗੁਰੂ ਕਾ ਲੰਗਰ ਪ੍ਰਾਪਤ ਹੁੰਦਾ, ਜਿਹੜਾ ਮਨ ਕਰਕੇ ਭੁੱਖਾ ਆਉਂਦਾ ਉਹਨੂੰ ਨਾਮ ਦੀ ਦਾਤ ਪ੍ਰਾਪਤ ਹੁੰਦੀ। ਤੇ ਫਿਰ ਐਵੇਂ ਕਰਕੇ ਭਾਈ ਪ੍ਰਿਥੀਆ ਜੀ ਨੇ Sikh ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ। ਲਾਹੌਰ ਦੀ ਧਰਤੀ ਤੇ ਇੱਕ ਦਿਨ ਬਿਰਾਜਮਾਨ ਸਨ, ਸੰਗਤਾਂ ਸਾਹਮਣੇ ਬੈਠੀਆਂ ਹੋਈਆਂ ਤੇ ਦੋ ਭਰਾ ਜੱਸੂ ਤੇ ਲੱਖੂ ਸਿਰ ਦੇ ਉੱਪਰ ਘੁੰਗਣੀਆਂ ਦੀਆਂ ਛਾਬੜੀਆਂ ਚੁੱਕੀਆਂ ਨੇ ਤੇ ਵੇਚਦੇ ਵੇਚਦੇ ਕੋਲੋਂ ਦੀ ਲੰਘਦੇ ਪਏ ਸਨ। ਅਚਨਚੇਤ ਭਾਈ ਪ੍ਰਿਥੀਆ ਜੀ ਦੀ ਨਜ਼ਰ ਉਹਨਾਂ ਦੋਨਾਂ ਭਰਾਵਾਂ ਦੇ ਉੱਪਰ ਪੈ ਜਾਂਦੀ ਹੈ। ਆਵਾਜ਼ ਦੇ ਕੇ ਕਿਹਾ, ਉਹ ਬਾਲੜਿਓ ਉਰੇ ਆਓ। ਜਦੋਂ ਆਏ ਤੇ ਭਾਈ ਪ੍ਰਿਥੀਆ ਜੀ ਪੁੱਛਦੇ, ਕੀ ਵੇਚਦੇ ਹੋ? ਕਹਿੰਦੇ ਜੀ ਘੁੰਗਣੀਆਂ ਵੇਚਦੇ ਹਾਂ। ਭਾਈ ਪ੍ਰਿਥੀਆ ਜੀ ਕਹਿਣ ਲੱਗੇ, ਕਹਿੰਦੇ ਥੋੜੀਆਂ ਘੁੰਗਣੀਆਂ ਸਾਨੂੰ ਛਕਾ ਦਿਓ।
ਪਰ ਹਾਂ ਮੇਰੇ ਕੋਲ ਦੇਣ ਵਾਸਤੇ ਕੋਈ ਪੈਸਾ ਨਹੀਂ ਹੈਗਾ। ਉਹਨਾਂ ਦੋਨਾਂ ਹੀ ਭਰਾਵਾਂ ਨੇ ਛਾਬੜੀਆਂ ਸਾਹਮਣੇ ਰੱਖ ਕੇ ਕਿਹਾ ਕਿ ਬਾਬਾ ਜੀ, ਤੁਸੀਂ ਇਹਨਾਂ ਘੁੰਗਣੀਆਂ ਨੂੰ ਛਕੋ ਤੇ ਨਾਲੇ ਸੰਗਤਾਂ ਵਿੱਚ ਵਰਤਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਭਾਈ ਪ੍ਰਿਥੀਆ ਜੀ ਨੇ ਆਪ ਛਕੀਆਂ, ਕੁਝ ਸੰਗਤਾਂ ਵਿੱਚ ਵਰਤਾ ਦਿੱਤੀਆਂ ਤੇ ਨਾਲੇ ਫਿਰ ਉਹਨਾਂ ਨੇ ਅਸੀਸ ਦਿੱਤੀ। ਕਹਿਣ ਲੱਗੇ, ਤੁਸੀਂ ਸੰਗਤ ਦੀ ਸੇਵਾ ਕੀਤੀ ਹੈ, ਤੁਸੀਂ ਸਰਕਾਰੇ ਦਰਬਾਰੇ ਦੀਵਾਨੀਆਂ ਮਾਣੋ। ਇਹ ਅਸੀਸ ਦਿੱਤੀ। ਹੁਣ ਇਦਾਂ ਕਰਕੇ ਰੋਜ਼ ਹੀ ਲੱਖੂ ਤੇ ਜੱਸੂ ਦੋਨੋਂ ਭਰਾ ਭਾਈ ਪ੍ਰਿਥੀਆ ਜੀ ਦੇ ਕੋਲ ਆਉਣ ਲੱਗੇ ਤੇ ਉਹਨਾਂ ਦਾ ਬਹੁਤ ਸਨੇਹ ਜਿਹੜਾ ਸੀ ਉਹਨਾਂ ਦੇ ਨਾਲ ਬਣ ਗਿਆ, ਪ੍ਰੇਮ ਬਣ ਗਿਆ। ਫਿਰ ਆਖਰਕਾਰ ਲਾਹੌਰ ਤੋਂ ਬਾਰਾਂ ਕੋ ਕੋਹ ਦੀ ਦੂਰੀ ਦੇ ਉੱਪਰ ਪਿੰਡ ਮਾਨਕ ਦੇ ਵਿੱਚ ਜਾ ਕੇ ਭਾਈ ਪ੍ਰਿਥੀਆ ਜੀ ਨੇ ਆਪਣਾ ਡੇਰਾ ਸਥਾਪਿਤ ਕਰ ਲਿਆ। ਇੱਥੇ ਹੁਣ ਉਸੇ ਤਰ੍ਹਾਂ ਦੇ ਨਾਲ ਗੁਰੂ ਕਾ ਲੰਗਰ ਚੱਲਦਾ ਹੈ, ਸੰਗਤ ਹੁੰਦੀ ਹੈ, Sikh ਸੰਗਤਾਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਕੋਲ ਪਹੁੰਚਦੀਆਂ। ਇੱਕ ਦਿਨ ਸਮਾਂ ਆਇਆ ਜਦੋਂ ਫਿਰ ਭਾਈ ਪ੍ਰਿਥੀਆ ਜੀ ਆਪਣਾ ਸਰੀਰਕ ਚੋਲਾ ਤਿਆਗਣ ਲੱਗੇ ਤੇ ਆਪਣੇ ਤੋਂ ਬਾਅਦ ਉਹਨਾਂ ਨੇ ਆਪਣੇ ਡੇਰੇ ਦੀ ਜ਼ਿੰਮੇਵਾਰੀ ਭਾਈ ਜਗਤ ਭਗਤ ਨੂੰ ਸੌਂਪ ਦਿੱਤੀ। ਭਾਈ ਜਗਤ ਭਗਤ ਨੂੰ ਆਪਣੇ ਡੇਰੇ ਦੀ ਜ਼ਿੰਮੇਵਾਰੀ ਸੌਂਪਣ ਤੋਂ ਬਾਅਦ ਭਾਈ ਪ੍ਰਿਥੀਆ ਜੀ ਆਪਣਾ ਸਰੀਰਕ ਚੋਲਾ ਜਿਹੜਾ ਉਹ ਤਿਆਗ ਜਾਂਦੇ ਹੈ। ਦੂਸਰੇ ਪਾਸੇ ਜਿਹੜੇ ਬੱਚਿਆਂ ਨੂੰ ਉਹਨਾਂ ਨੇ ਅਸੀਸ ਦਿੱਤੀ ਸੀ ਕਿ ਸਰਕਾਰੇ ਦਰਬਾਰੇ ਦੀਵਾਨੀਆਂ ਮਾਣੋ, ਉਹ ਸੱਚਮੁੱਚ ਭਾਈ ਪ੍ਰਿਥੀਆ ਜੀ ਦੇ ਕਹੇ ਹੋਏ ਬੋਲ ਸੱਚੇ ਹੋਏ। ਉਹ ਲਾਹੌਰ ਦੇ ਸੂਬੇਦਾਰ ਅਬਦੁਲ ਸਮੁੰਦ ਖਾਨ ਦੇ ਕੋਲ ਭਰਤੀ ਹੋ ਜਾਂਦੇ ਹੈ। ਪਹਿਲਾਂ ਸਿਪਾਹੀ ਬਣੇ, ਸਿਪਾਹੀਆਂ ਤੋਂ ਬਾਅਦ ਸਹਿਜੇ ਸਹਿਜੇ ਫੌਜਦਾਰ ਬਣ ਗਏ ਤੇ ਜਦੋਂ ਫਿਰ ਜ਼ਕਰੀਆ ਖਾਨ ਦੇ ਕੋਲ ਉਹ ਫੌਜਦਾਰ ਸਨ, ਜਦੋਂ ਜ਼ਕਰੀਆ ਖਾਨ ਦੀ ਮੌਤ ਹੋਈ ਤੇ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਉਹਦਾ ਪੁੱਤਰ ਜ਼ਈਆ ਖਾਨ ਜਦੋਂ ਲਾਹੌਰ ਦਾ ਸੂਬੇਦਾਰ ਬਣਿਆ ਤੇ ਉਸ ਵੇਲੇ ਲੱਖਪਤ ਰਾਏ ਨੂੰ ਲਾਹੌਰ ਦਾ ਦੀਵਾਨ ਲਾਇਆ ਗਿਆ। ਜਿਹੜਾ ਉਹਦਾ ਛੋਟਾ ਭਰਾ ਜਸਪਤ ਰਾਏ ਸੀ, ਉਹਨੂੰ ਫਿਰ ਜਿਹੜਾ ਐਮਨਾਬਾਦ ਦਾ ਫੌਜਦਾਰ ਲਾ ਦਿੱਤਾ ਗਿਆ। ਹੁਣ ਦੋਨੋਂ ਭਰਾ, ਇੱਕ ਦੀਵਾਨ ਬਣ ਗਿਆ ਤੇ ਇੱਕ ਫੌਜਦਾਰ ਬਣ ਗਿਆ। ਪਰ ਸਤਿਗੁਰੂ ਦੀ ਪਾਵਨ ਗੁਰਬਾਣੀ ਦਾ ਬਚਨ ਹੈ ਨਾ, ਮਹਾਰਾਜ ਕਹਿੰਦੇ ਨੇ ਕਿ ਰਾਜ ਭਾਗ ਵੀ ਹੋਵੇ, ਜਵਾਨੀ ਵੀ ਹੋਵੇ, ਧਨ ਵੀ ਹੋਵੇ, ਤੇ ਹੋ ਹੀ ਨਹੀਂ ਸਕਦਾ ਕੋਈ ਬੰਦਾ ਨਿਮਰਤਾ ਦੇ ਵਿੱਚ ਰਹਿ ਜਾਵੇ। ਇੰਨਾ ਕੁਝ ਹੋਣ ਤੋਂ ਬਾਅਦ ਮਨੁੱਖ ਜਿਹੜਾ ਹੰਕਾਰ ਵਿੱਚ ਆ ਕੇ ਆਪਣੇ ਰਸਤੇ ਤੋਂ ਭਟਕ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ, ਜੋਬਨ ਧਨ ਪ੍ਰਭਤਾ ਕੈ ਮਦ ਮਹਿ ਅਹਨਿਸ ਫਿਰੇ ਦੀਵਾਨਾ। ਮਹਾਰਾਜ ਕਹਿੰਦੇ ਜੋਬਨ ਜਵਾਨੀ ਹੋਵੇ, ਧਨ ਹੋਵੇ ਤੇ ਪ੍ਰਭਤਾ ਹੋਵੇ, ਭਾਵ ਕਿ ਜਿਹਦੇ ਕੋਲ ਸੱਤਾ ਹੋਵੇ ਉਹ ਸੱਤਾ ਦੇ ਨਸ਼ੇ ਵਿੱਚ ਆਣ ਕੇ ਦਿਨ ਰਾਤ ਪਾਗਲ ਹੋਇਆ ਫਿਰਦਾ ਹੈ। ਆ ਬਾਹਰੀ ਤੌਰ ਦੇ ਉੱਪਰ ਨਸ਼ਾ ਹੋਵੇ ਨਾ, ਉਹ ਤੇ ਥੋੜੇ ਸਮੇਂ ਬਾਅਦ ਉਤਰ ਜਾਂਦਾ ਹੈ, ਪਰ ਜਿਹਨੂੰ ਸੱਤਾ ਦਾ ਨਸ਼ਾ ਚੜ੍ਹ ਜਾਵੇ ਨਾ, ਉਹ ਛੇਤੀ ਉਤਰਦਾ ਵੀ ਨਹੀਂ। ਤੇ ਸੱਤਾ ਦੇ ਨਸ਼ੇ ਵਿੱਚ ਮਨੁੱਖ ਜਿਹੜਾ ਏ ਉਹ ਫਿਰ ਸੋਚਦਾ ਨਹੀਂ ਕਿ ਪਾਪ ਕਰਦਾ ਏ ਕਿ ਪੁੰਨ ਕਰਦਾ ਏ, ਬਸ ਉਹ ਆਪਣੀ ਮਨ ਮਰਜ਼ੀ ਦੇ ਨਾਲ ਪਾਗਲ ਹੋਇਆ ਸਾਰਾ ਕੁਝ ਕਰੀ ਜਾਂਦਾ ਹੈ। ਹੁਣ ਲੱਖਪਤ ਰਾਏ ਤੇ ਜਸਪਤ ਰਾਏ ਜਿਹੜੇ ਘਰ ਦੇ ਵਿੱਚੋਂ ਅਸੀਸ ਮਿਲੀ ਸੀ, ਦੀਵਾਨ ਬਣੇ ਸੀ, ਉਸੇ ਘਰ ਦੇ ਨਾਲ ਮੱਥਾ ਲਾ ਕੇ ਬੈਠ ਗਏ। ਉਹਨਾਂ ਨੇ ਹੁਣ ਪਹਿਲਾਂ ਜ਼ਕਰੀਆ ਖਾਨ ਨੂੰ ਖੁਸ਼ ਕਰਨ ਵਾਸਤੇ ਸਿੱਖਾਂ ਦੇ ਖੂਨ ਦੀ ਹੋਲੀ ਖੇਡੀ, ਫਿਰ ਉਹਨਾਂ ਜਹੀਆ ਖਾਨ ਨੂੰ ਖੁਸ਼ ਕਰਨ ਵਾਸਤੇ ਸਿੱਖਾਂ ਦੇ ਮਗਰ ਪੈ ਗਏ ਤੇ ਸਿੱਖਾਂ ਨੂੰ ਲੱਭ-ਲੱਭ ਕੇ ਕਤਲ ਕਰਨਾ, ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਸਿੱਖਾਂ ਦਾ ਇੱਕ ਜਥਾ ਐਮਨਾਬਾਦ ਗੁਰਦੁਆਰਾ ਰੋੜੀ ਸਾਹਿਬ ਦੀ ਧਰਤੀ ਦੇ ਉੱਪਰ ਠਹਿਰਿਆ ਹੋਇਆ ਸੀ। ਇੱਥੋਂ ਦਾ ਫੌਜਦਾਰ ਜਸਪਤ ਰਾਏ, ਉਹਨੇ ਕਿਹਾ ਮੇਰਾ ਇਲਾਕਾ ਹੈ, ਤੁਸੀਂ ਛੱਡ ਕੇ ਚਲੇ ਜਾਓ। ਗੁਰੂ ਕੇ ਸਿੱਖਾਂ ਨੇ ਕਿਹਾ ਅਸੀਂ ਥੋੜ੍ਹੇ ਸਮੇਂ ਬਾਅਦ ਚਲੇ ਜਾਵਾਂਗੇ, ਭੁੱਖੇ ਹਾਂ, ਪ੍ਰਸ਼ਾਦਾ ਛਕਣ ਤੋਂ ਬਾਅਦ ਅਸੀਂ ਆਪੇ ਚਲੇ ਜਾਣਾ। ਪਰ ਜਦੋਂ ਉਹ ਫੌਜਦਾਰ ਨਾ ਮੰਨਿਆ, ਉਹਨੇ ਹਮਲਾ ਕਰ ਦਿੱਤਾ। ਭਾਈ ਨਿਭਾਊ ਸਿੰਘ ਜੀ ਜਿਹੜੇ ਸਨ, ਉਹਨਾਂ ਨੇ ਹਾਥੀ ਦੀ ਪੂਛ ਨੂੰ ਫੜਿਆ, ਛਾਲ ਮਾਰੀ, ਜਿੱਥੇ ਜਸਪਤ ਰਾਏ ਬੈਠਾ ਸੀ ਉਹਦਾ ਸਿਰ ਵੱਢ ਦਿੱਤਾ। ਹੁਣ ਸਿਰ ਵੱਢਣ ਤੋਂ ਬਾਅਦ ਜਸਪਤ ਰਾਏ ਦੇ ਸਿਰ ਦਾ ਮੁੱਲ ਪਾਇਆ ਗਿਆ। ਪੰਜ ਸੌ ਰੁਪਇਆ ਤਾਰ ਕੇ ਲੱਖਪਤ ਰਾਏ ਨੇ ਆਪਣੇ ਭਰਾ ਦਾ ਸਿਰ ਲਿਆ ਹੈ, ਨਾਲੇ ਫਿਰ ਉਹਦੀ ਸਮਾਧ ਬਣਾਤੀ, ਉੱਥੇ ਖੂਹ ਲਵਾਤਾ। ਪਰ ਭਰਾ ਦੀ ਮੌਤ ਤੋਂ ਬਾਅਦ ਲੱਖਪਤ ਰਾਏ ਇੱਕ ਤਰ੍ਹਾਂ ਦੇ ਨਾਲ ਪਾਗਲ ਹੋ ਗਿਆ। ਉਹਨੇ ਆਪਣੀ ਪੱਗ ਲਾਹ ਕੇ ਜਈਆ ਖਾਨ ਦੇ ਪੈਰਾਂ 'ਚ ਰੱਖ ਦਿੱਤੀ। ਕਹਿਣ ਲੱਗਿਆ, ਓਨਾ ਚਿਰ ਸਿਰ ਤੇ ਪੱਗ ਨਹੀਂ ਬੰਨਾਂਗਾ ਜਿੰਨਾ ਚਿਰ ਮੈਂ ਸਿੱਖਾਂ ਦਾ ਖੁਰਾ ਖੋਜ ਨਹੀਂ ਮਿਟਾ ਦਿੰਦਾ। ਬੜੇ ਹੰਕਾਰ ਵਿੱਚ ਆਣ ਕੇ ਉਹਨੇ ਬੋਲ ਕਹੇ, ਕਹਿੰਦਾ ਕਿ ਗੁਰੂ ਨਾਨਕ ਸਾਹਿਬ ਜੀ ਇੱਕ ਖੱਤਰੀ ਸੀ, ਉਹਨਾਂ ਨੇ ਇਸ ਸਿੱਖ ਧਰਮ ਦੀ ਨੀਂਹ ਰੱਖੀ, ਅੱਜ ਇੱਕ ਖੱਤਰੀ ਇਸ ਧਰਮ ਨੂੰ ਖਤਮ ਕਰ ਦੇਵੇਗਾ। ਉਹਨੇ ਐਲਾਨ ਕਰਵਾ ਦਿੱਤਾ, ਕਹਿਣ ਲੱਗਿਆ ਕੋਈ ਵੀ ਬੰਦਾ ਗੁੜ ਨਹੀਂ ਕਹੇਗਾ, ਗੁੜ ਕਹਿਣ ਦੇ ਨਾਲ ਗੁਰੂ ਚੇਤੇ ਆਉਂਦਾ ਹੈ। ਕੋਈ ਵੀ ਬੰਦਾ ਗ੍ਰੰਥ ਨਹੀਂ ਕਹੇਗਾ, ਗ੍ਰੰਥ ਕਹਿਣ ਨਾਲ ਗੁਰੂ ਗ੍ਰੰਥ ਸਾਹਿਬ ਚੇਤੇ ਆਉਂਦਾ ਹੈ। ਬਹੁਤ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਜਿਹੜੇ ਸਨ ਅਗਨ ਭੇਟ ਕਰ ਦਿੱਤੇ ਗਏ। ਜਿਹੜੇ ਕਿਰਤੀ ਸਿੱਖ ਘਰਾਂ ਦੇ ਵਿੱਚ ਰਹਿੰਦੇ ਸਨ, ਉਹਨਾਂ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਗ੍ਰਿਫਤਾਰ ਕੀਤੇ ਹੋਏ ਸਿੱਖਾਂ ਦੇ ਵਿੱਚ ਉਸ ਵੇਲੇ ਲਾਹੌਰ ਦੇ ਪ੍ਰਸਿੱਧ ਸਿੱਖ ਜਿਹੜੇ ਸਨ, ਉਹਨਾਂ ਦੇ ਵਿੱਚ ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਹਜ਼ਾਰ ਦੇ ਕਰੀਬ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਉਹਨੇ ਲਾਹੌਰ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਹੈ। ਫਿਰ ਇਹਨਾਂ ਸਿੱਖਾਂ ਨੂੰ ਸ਼ਹੀਦ ਕਰਨ ਵਾਸਤੇ ਦਿਨ ਰੱਖਿਆ ਗਿਆ ਦਸ ਮਾਰਚ ਤੇ ਸਤਾਰਾਂ ਸੌ ਛਿਆਲੀ ਦਾ। ਦਸ ਮਾਰਚ ਸਤਾਰਾਂ ਸੌ ਛਿਆਲੀ ਨੂੰ ਇਹਨਾਂ ਸਿੱਖਾਂ ਨੂੰ ਸ਼ਹੀਦ ਕੀਤਾ ਜਾਣਾ ਹੈ। ਇਸ ਦਿਨ ਸੋਮਵਾਰ ਦੀ ਮੱਸਿਆ ਸੀ ਤੇ ਹਿੰਦੂ ਧਰਮ ਦੇ ਅਨੁਸਾਰ ਸੋਮਵਾਰ ਦੀ ਮੱਸਿਆ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਸੀ।
ਜਿਹੜੇ ਉਸ ਵੇਲੇ ਦੇ ਪਤਵੰਤੇ ਸੱਜਣ ਸਨ, ਉਹਨਾਂ ਨੇ ਪਹੁੰਚ ਕੀਤੀ ਪਿੰਡ ਮਾਨਕ ਦੇ ਵਿੱਚ ਭਾਈ ਜਗਤ ਭਗਤ ਜੀ ਦੇ ਨਾਲ, ਕਿਉਂਕਿ ਆਪ ਜੀ ਨੂੰ ਯਾਦ ਹੋਵੇਗਾ ਭਾਈ ਪ੍ਰਿਥੀਆ ਜੀ ਦੀ ਅਸੀਸ ਦੇ ਨਾਲ ਲੱਖਪਤ ਰਾਏ ਦੀਵਾਨ ਬਣਿਆ ਹੈ ਤੇ ਉਸ ਡੇਰੇ ਦੀ ਹੁਣ ਜਿਹੜੀ ਜ਼ਿੰਮੇਵਾਰੀ ਉਹ ਭਾਈ ਜਗਤ ਭਗਤ ਦੇ ਕੋਲ ਹੈ। ਭਾਈ ਜਗਤ ਭਗਤ ਆਏ, ਦੀਵਾਨ ਸੂਰਤ ਸਿੰਘ ਆਏ, ਲੱਛੀ ਰਾਮ ਜੀ ਆਏ, ਹੋਰ ਜਿਹੜੇ ਪਤਵੰਤੇ ਸੱਜਣ ਸਨ ਉਹ ਸਾਰੇ ਇਕੱਠੇ ਹੋ ਕੇ ਲੱਖਪਤ ਰਾਏ ਦੇ ਕੋਲ ਆਏ। ਉਹਨਾਂ ਕਿਹਾ ਵੀ ਪਹਿਲੀ ਗੱਲ ਤੂੰ ਇਹ ਬੇਗੁਨਾਹ ਸਿੱਖਾਂ ਨੂੰ ਨਾ ਮਾਰ, ਇਹਨਾਂ ਨੂੰ ਸ਼ਹੀਦ ਨਾ ਕਰ। ਲੱਖਪਤ ਰਾਏ ਨਾ ਮੰਨਿਆ। ਫਿਰ ਉਹਨਾਂ ਕਿਹਾ ਜੇ ਤੂੰ ਮਾਰਨਾ ਹੀ ਹੈ ਤੇ ਇਹ ਦਸ ਮਾਰਚ ਦੇ ਦਿਨ ਨਾ ਸ਼ਹੀਦ ਕਰ, ਥੋੜਾ ਅੱਗੇ ਪਾ ਦੇ, ਇਹ ਸੋਮਵਾਰ ਦੀ ਮੱਸਿਆ ਸਾਡੇ ਵਾਸਤੇ ਬੜੀ ਪਵਿੱਤਰ ਹੈ ਤੇ ਇਹਨੂੰ ਥੋੜਾ ਅੱਗੇ ਕਰ ਦੇਣਾ ਚਾਹੀਦਾ ਏ। ਲੱਖਪਤ ਰਾਏ ਹੰਕਾਰ ਵਿੱਚ ਆਣ ਕੇ ਕਹਿਣ ਲੱਗਿਆ, ਕਹਿੰਦਾ ਕਿ ਤੁਸੀਂ ਤਾਂ ਕੀ, ਰੱਬ ਵੀ ਆਣ ਕੇ ਰੋਕਣ ਦਾ ਯਤਨ ਕਰੇ ਤੇ ਰੱਬ ਵੀ ਮੈਨੂੰ ਆਣ ਕੇ ਰੋਕ ਨਹੀਂ ਸਕਦਾ, ਮੈਂ ਇਹਨਾਂ ਸਿੱਖਾਂ ਨੂੰ ਦਸ ਮਾਰਚ ਵਾਲੇ ਦਿਨ ਕਤਲ ਕਰਨਾ ਹੈ। ਉਸ ਵੇਲੇ ਦੇ ਨਾਲ ਭਾਈ ਜਗਤ ਭਗਤ ਜੀ ਨੂੰ ਵੀ ਬੜੇ ਅਪ ਬੋਲ ਬੋਲਦਿਆਂ ਹੋਇਆ ਕਹਿਣ ਲੱਗਿਆ, ਜਾਓ ਤੁਸੀਂ ਜਾ ਕੇ ਆਪਣਾ ਡੇਰਾ ਸਾਂਭੋ, ਕਿਵੇਂ ਪ੍ਰਬੰਧ ਕਰਨਾ ਹੈ, ਕਿਵੇਂ ਰਾਜ ਚਲਾਉਣਾ ਹੈ, ਮੇਰੇ ਕੰਮ ਦੇ ਵਿੱਚ ਤੁਸੀਂ ਦਖਲ ਅੰਦਾਜ਼ੀ ਨਾ ਦਿਓ। ਭਾਈ ਜਗਤ ਭਗਤ ਜੀ ਉੱਠੇ, ਉੱਠ ਕੇ ਕਹਿਣ ਲੱਗੇ, ਕਹਿੰਦੇ ਲੱਖਪਤ ਰਾਏ ਚੇਤਾ ਰੱਖੀਂ, ਪੰਥ ਦੀਆਂ ਜੜ੍ਹਾਂ ਬੜੀਆਂ ਡੂੰਘੀਆਂ, ਇਹ ਪੰਥ ਦੀ ਜੜ੍ਹ ਨੂੰ ਕੋਈ ਪੁੱਟ ਨਹੀਂ ਸਕਦਾ, ਪਰ ਸੱਚ ਇਹ ਹੈ ਜਿਹੜੇ ਸੱਤਾ ਦੇ ਨਸ਼ੇ ਵਿੱਚ ਆਣ ਕੇ ਤੂੰ ਸਿੱਖਾਂ ਦਾ ਕਤਲੇਆਮ ਕਰ ਰਿਹਾ ਨਾ, ਇਸੇ ਭਿਆਨਕ ਮੌਤੇ ਜਿਹੜਾ ਤੂੰ ਵੀ ਮਰਨਾ ਕਰੇਗਾ। ਪਾਣੀ ਹੈ ਨਾ, ਤੇ ਪਾਣੀ ਜਿਹੜਾ ਜੀਵਨ ਵੀ ਦਿੰਦਾ ਹੈ, ਪਰ ਜਦੋਂ ਪਾਣੀ ਆਪੇ ਤੋਂ ਬਾਹਰ ਹੋ ਜੇ ਡੋਬ ਕੇ ਵੀ ਮਾਰ ਦਿੰਦਾ ਹੈ। ਕਹਿਣ ਲੱਗੇ ਹੁਣ ਤੂੰ ਜਿਸ ਪਾਣੀਓਂ ਜੰਮਿਆ ਉਸੇ ਪਾਣੀਓਂ ਮਰੇਗਾ। ਕਹਿ ਕੇ ਜਗਤ ਭਗਤ ਜੀ ਚਲੇ ਗਏ। ਹੁਣ ਦਸ ਮਾਰਚ ਸਤਾਰਾਂ ਸੌ ਛਿਆਲੀ ਨੂੰ ਨਖਾਸ ਚੌਂਕ ਲਾਹੌਰ ਵਿਖੇ ਸਿੱਖਾਂ ਨੂੰ ਬੇਰਹਿਮੀ ਨਾਲ ਸ਼ਹੀਦ ਕੀਤਾ ਗਿਆ। ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ ਨੂੰ ਚਰਖੜੀਆਂ ਤੇ ਚੜਾਇਆ ਗਿਆ। ਹੋਰ ਸਿੱਖਾਂ ਨੂੰ ਜਿਹੜਾ ਸੀ ਸਿਰ ਦੇ ਵਿੱਚ ਉਹਨਾਂ ਦੇ ਡੰਡੇ ਮਾਰ-ਮਾਰ ਕੇ ਸ਼ਹੀਦ ਕੀਤਾ ਗਿਆ। ਹਾਥੀਆਂ ਦੇ ਮਗਰ ਪਾ ਕੇ ਦੋ ਦਫਾੜ ਕੀਤਾ ਗਿਆ। ਬੇਰਹਿਮੀ ਨਾਲ ਤਸੀਹੇ ਦੇ ਦੇ ਕੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਹੁਣ ਲੱਖਪਤ ਰਾਏ ਨੇ ਵੇਖਿਆ ਜਿਹੜੇ ਲਾਹੌਰ ਦੇ ਆਲੇ ਦੁਆਲੇ ਦੇ ਕਿਰਤੀ ਸਿੱਖ ਸਨ ਉਹਨਾਂ ਨੂੰ ਤੇ ਖਤਮ ਕਰਤਾ। ਹੁਣ ਉਹ ਫੌਜ ਲੈ ਕੇ ਜਿਹੜੇ ਜੰਗਲਾਂ 'ਚ ਰਹਿੰਦੇ ਸਿੱਖ ਸਨ ਉਹਨਾਂ ਦੇ ਮਗਰ ਗਿਆ। ਫਿਰ ਉਹਨੇ ਕਾਹਨੂੰਵਾਨ ਦੀ ਛੰਭ ਦੇ ਵਿੱਚ ਗਿਆਰਾਂ ਹਜ਼ਾਰ ਦੇ ਕਰੀਬ ਸਿੱਖਾਂ ਨੂੰ ਸ਼ਹੀਦ ਕੀਤਾ। ਇਹਨੂੰ ਇਤਿਹਾਸ ਦੇ ਵਿੱਚ ਛੋਟਾ ਘੱਲੂਘਾਰਾ ਕਿਹਾ ਜਾਂਦਾ ਹੈ। ਲੱਖਪਤ ਰਾਏ ਨੇ ਬੇਰਹਿਮੀ ਦੇ ਨਾਲ ਸਿੱਖਾਂ ਨੂੰ ਸ਼ਹੀਦ ਕੀਤਾ, ਪਰ ਸੱਤਾ ਜਿਹੜੀ ਹੈ ਉਹ ਸਦੀਵੀ ਨਹੀਂ ਰਹਿੰਦੀ, ਸੱਤਾ ਬਦਲ ਜਾਂਦੀ ਹੈ। ਸਤਿਗੁਰੂ ਦੀ ਪਾਵਨ ਗੁਰਬਾਣੀ ਦਾ ਬਚਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਜੇ ਰੱਬ ਦੀ ਨਜ਼ਰ ਹੋਵੇ ਨਾ ਤੇ ਪਰਮਾਤਮਾ ਕੀੜੇ ਨੂੰ ਥਾਪੜਾ ਦੇ ਕੇ ਤੇ ਪਾਤਸ਼ਾਹ ਬਣਾ ਸਕਦਾ ਏ, ਵੱਡੇ ਵੱਡੇ ਲਸ਼ਕਰ ਜਿਹੜੇ ਆ ਸਵਾਹ ਕਰ ਸਕਦਾ ਏ। ਸਤਿਗੁਰੂ ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੈ ਸਵਾਹ। ਤੇ ਉਹੀ ਰੱਬ ਜਿਹੜਾ ਏ, ਜੇ ਉਹਦੀ ਨਜ਼ਰ ਪੁੱਠੀ ਹੋ ਜਾਵੇ ਤੇ ਇੱਕ ਸੁਲਤਾਨ, ਇੱਕ ਬਾਦਸ਼ਾਹ ਜਿਹੜਾ ਉਹਨੂੰ ਘਾਹ ਖਾਣ ਵਾਸਤੇ ਮਜਬੂਰ ਕਰ ਦਿੰਦਾ ਹੈ। ਨਜ਼ਰ ਉਹ ਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਕਹਿਣ ਲੱਗੇ ਉਹ ਥਾਂ ਥਾਂ ਦੇ ਉੱਪਰ ਭਿੱਖਿਆ ਵੀ ਮੰਗੇ ਤੇ ਉਹਨੂੰ ਕੋਈ ਭੀਖ ਦੇਣ ਵਾਸਤੇ ਵੀ ਤਿਆਰ ਨਹੀਂ ਹੁੰਦਾ। ਰੱਬ ਦੀ ਨਜ਼ਰ ਹੈ, ਨਜ਼ਰ ਕਰੇ ਤੇ ਕੀੜੇ ਨੂੰ ਪਾਤਸ਼ਾਹ ਬਣਾ ਸਕਦਾ ਹੈ, ਤੇ ਜੇ ਉਹਦੀ ਨਜ਼ਰ ਇਦਾਂ ਦੀ ਹੋ ਜੇ ਤੇ ਬਾਦਸ਼ਾਹ ਨੂੰ ਕੱਖਾਂ ਤੋਂ ਹੌਲੇ ਕਰ ਦਿੰਦਾ ਹੈ। ਤੇ ਇਹੀ ਕੁਝ ਹੁਣ ਲੱਖਪਤ ਰਾਏ ਦੇ ਨਾਲ ਹੋਇਆ। ਸੱਤਾ ਦੇ ਨਸ਼ੇ ਦੇ ਵਿੱਚ ਆਣ ਕੇ ਉਹਨੇ ਬੇਰਹਿਮੀ ਨਾਲ ਸਿੱਖਾਂ ਨੂੰ ਸ਼ਹੀਦ ਕੀਤਾ। ਜਈਆ ਖਾਨ ਦਾ ਰਾਜ ਭਾਗ ਜਾਂਦਾ ਰਿਹਾ। ਸ਼ਾਹ ਨਵਾਜ਼ ਆ ਗਿਆ। ਸ਼ਾਹ ਨਵਾਜ਼ ਤੋਂ ਬਾਅਦ ਸਤਾਰਾਂ ਸੌ ਅਠਤਾਲੀ ਦੇ ਵਿੱਚ ਮੀਰ ਮੰਨੂ ਜਿਹੜਾ ਉਹ ਲਾਹੌਰ ਦਾ ਸੂਬੇਦਾਰ ਬਣ ਜਾਂਦਾ ਹੈ। ਮੀਰ ਮੰਨੂ ਨੇ ਆਉਂਦਿਆਂ ਸਾਰ ਦੀਵਾਨ ਲੱਖਪਤ ਰਾਏ ਨੂੰ ਕੈਦ ਕਰ ਲਿਆ। ਉਹਨੇ ਉਹਦੀ ਜਗ੍ਹਾ ਦੇ ਉੱਪਰ ਆਪਣਾ ਦੀਵਾਨ ਲਾਇਆ, ਦੀਵਾਨ ਕੌੜਾ ਮੱਲ ਨੂੰ। ਤੇ ਕੌੜਾ ਮੱਲ ਜਿਹੜਾ ਸੀ ਉਹ ਸਿੱਖਾਂ ਦੇ ਨਾਲ ਵੀ ਚੱਲਦਾ ਸੀ ਮਿਲ ਕੇ ਤੇ ਹਕੂਮਤ ਦੇ ਨਾਲ ਵੀ ਮਿਲ ਕੇ ਚੱਲਦਾ ਸੀ। ਜੇਕਰ ਮੀਰ ਮੰਨੂ ਨੇ ਆਪਣੇ ਪਹਿਲੇ ਤਿੰਨ ਸਾਲ ਸਿੱਖਾਂ ਦੇ ਨਾਲ ਸੁਲ੍ਹਾ ਕਰੀ ਰੱਖੀ ਤੇ ਉਹਦਾ ਕਾਰਨ ਸੀ ਦੀਵਾਨ ਕੌੜਾ ਮੱਲ, Sikh ਉਹਨੂੰ ਦੀਵਾਨ ਮਿੱਠਾ ਮੱਲ ਕਿਹਾ ਕਰਦੇ ਸੀ। ਹੁਣ ਉਸ ਵੇਲੇ ਦੀਵਾਨ ਕੌੜਾ ਮੱਲ ਨੂੰ ਲਾਹੌਰ ਦਾ ਦੀਵਾਨ ਲਾਇਆ ਗਿਆ। ਹੁਣ ਉਸ ਵੇਲੇ ਦੇ ਨਾਲ ਮੀਰ ਮੰਨੂ ਸੂਬੇਦਾਰ ਹੈ, ਦੀਵਾਨ ਕੌੜਾ ਮੱਲ ਜਿਹੜਾ ਉਹ ਦੀਵਾਨ ਹੈ। ਜਿਸ ਵੇਲੇ ਦੇ ਨਾਲ ਲੱਖਪਤ ਰਾਏ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ, ਮੀਰ ਮੰਨੂ ਨੇ ਇਹਨੂੰ ਤੀਹ ਲੱਖ ਰੁਪਏ ਦਾ ਜੁਰਮਾਨਾ ਲਾਇਆ। ਹੁਣ ਬਾਈ ਲੱਖ ਰੁਪਇਆ ਤੇ ਜਿਹੜਾ ਸੀ ਉਹ ਲੱਖਪਤ ਰਾਏ ਨੇ ਭਰ ਦਿੱਤਾ, ਆਪਣਾ ਘਰ ਘਾਟ ਸਾਰਾ ਕੁਝ ਵੇਚ ਦਿੱਤਾ, ਪਰ ਹੁਣ ਅੱਠ ਲੱਖ ਦਾ ਪ੍ਰਬੰਧ ਨਾ ਹੋ ਸਕਿਆ। ਅੱਠ ਲੱਖ ਦੇ ਬਦਲੇ ਉਹਨੂੰ ਜੇਲ੍ਹ 'ਚ ਬੰਦ ਕੀਤਾ ਗਿਆ। ਦੀਵਾਨ ਕੌੜਾ ਮੱਲ ਨੇ ਆਪਣੇ ਕੋਲੋਂ ਅੱਠ ਲੱਖ ਰੁਪਇਆ ਤਾਰ ਕੇ ਲੱਖਪਤ ਰਾਏ ਨੂੰ ਜੇਲ੍ਹ ਦੇ ਵਿੱਚੋਂ ਛਡਵਾ ਲਿਆ ਤੇ ਜੇਲ੍ਹ ਦੇ ਵਿੱਚੋਂ ਛਡਵਾ ਕੇ ਲੱਖਪਤ ਰਾਏ ਨੂੰ ਸਿੱਖਾਂ ਦੇ ਹਵਾਲੇ ਕਰ ਦਿੱਤਾ। ਇਹੀ ਹੈ ਤੁਹਾਡਾ ਦੋਸ਼ੀ ਜਿਹਨੇ ਪੰਦਰਾਂ ਤੋਂ ਵੀਹ ਹਜ਼ਾਰ ਸਿੱਖਾਂ ਨੂੰ ਬੇਰਹਿਮੀ ਨਾਲ ਸ਼ਹੀਦ ਕੀਤਾ। ਇਹੀ ਹੈ ਜਿਹਨੇ ਕਾਹਨੂੰਵਾਨ ਦੀ ਛੰਭ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ। ਇਹੀ ਹੈ ਜਿਹਨੇ ਨਖਾਸ ਚੌਂਕ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ। ਇਹੀ ਹੈ ਜਿਹਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ। ਤੇ ਉਸ ਵੇਲੇ ਗੁਰੂ ਕੇ ਸਿੱਖਾਂ ਨੇ ਦੀਵਾਨ ਲੱਖਪਤ ਰਾਏ ਨੂੰ ਫੜ ਲਿਆ ਹੈ। ਫੜ ਕੇ ਟੋਇਆ ਪੱਟ ਕੇ ਉਹਨੂੰ ਤੋਂ ਮਿੱਟੀ ਦੇ ਵਿੱਚ ਜਿਹੜਾ ਨੱਪ ਦਿੱਤਾ ਗਿਆ, ਉੱਪਰ ਛੱਤ ਪਾ ਕੇ, ਤੇ ਮੈਨੂੰ ਖਿਮਾ ਕਰਨਾ ਕਹਿਣਾ ਪਏਗਾ, ਸਰੀਰ ਦੀ ਹਰ ਕਿਰਿਆ ਜਿਹੜੀ ਸੀ ਸਿੱਖਾਂ ਨੇ ਉਹਦੇ ਉੱਪਰ ਕਰਨੀ ਸ਼ੁਰੂ ਕੀਤੀ। ਟੋਏ ਦੇ ਵਿੱਚ ਨੱਪਿਆ ਹੋਇਆ ਲੱਖਪਤ ਰਾਏ ਜਿਹੜਾ ਸੱਤਾ ਦੇ ਨਸ਼ੇ ਵਿੱਚ ਸਿੱਖਾਂ ਨੂੰ ਸ਼ਹੀਦ ਕਰਦਾ ਸੀ, ਤੇ ਹੁਣ ਟੋਏ ਦੇ ਵਿੱਚ ਉਹਨੂੰ ਕੀੜੇ ਪੈ ਚੁੱਕੇ ਹੈ। ਕੀੜੇ ਪੈ ਪੈ ਕੇ ਦੀਵਾਨ ਲੱਖਪਤ ਰਾਏ ਦੀ ਮੌਤ ਹੋ ਜਾਂਦੀ ਹੈ। ਤਾਂ ਹੀ ਸਤਿਗੁਰੂ ਕਹਿੰਦੇ ਨਾ, ਮਹਾਰਾਜ ਦੀ ਨਜ਼ਰ ਹੋਵੇ ਤੇ ਪਾਤਸ਼ਾਹ ਬਣਾ ਦਿੰਦਾ ਹੈ, ਜੇ ਨਜ਼ਰ ਨਹੀਂ ਹੈ ਤੇ ਫਿਰ ਜਿਹੜਾ ਬਾਦਸ਼ਾਹ ਉਹਨੂੰ ਘਾਹ ਖਾਣ ਲਾ ਦਿੰਦਾ ਹੈ। ਇਦਾਂ ਕਰਕੇ ਜਿਹੜਾ ਬਹੁਤੀ ਅੱਤ ਚੁੱਕ ਲੈਂਦਾ ਹੈ ਉਹਦਾ ਅੰਤ ਵੀ ਇਦਾਂ ਦਾ ਹੁੰਦਾ ਹੈ। ਪਰਮਾਤਮਾ ਨਜ਼ਰ ਕਰਦਾ ਹੈ, ਸਾਰਿਆਂ ਨੂੰ ਬਖਸ਼ਿਸ਼ਾਂ ਦਿੰਦਾ ਹੈ, ਪਰ ਬਖਸ਼ਿਸ਼ ਪਾ ਕੇ ਕੋਈ ਨਿਮਰਤਾ ਵਿੱਚ ਰਹੇ ਇਹ ਵਿਰਲਾ ਹੀ ਹੁੰਦਾ ਏ। ਤਰੱਕੀ ਲੈ ਕੇ ਬਹੁਤੇ ਉਹ ਨੇ ਜਿਹੜੇ ਹੰਕਾਰ ਦੇ ਨਸ਼ੇ ਦੇ ਵਿੱਚ ਆ ਜਾਂਦੇ ਨੇ। ਦੀਵਾਨ ਲੱਖਪਤ ਰਾਏ ਜਿਹਨੂੰ ਭਾਈ ਪ੍ਰਿਥੀ ਜੀ ਨੇ ਅਸੀਸ ਬਖਸ਼ਿਸ਼ ਕੀਤੀ ਤੇ ਉਹ ਦੀਵਾਨ ਬਣ ਗਿਆ। ਦੀਵਾਨ ਬਣਨ ਤੋਂ ਬਾਅਦ ਸੱਤਾ ਦੇ ਨਸ਼ੇ ਵਿੱਚ ਜ਼ੁਲਮ ਕਰਦਾ ਏ ਤੇ ਫਿਰ ਕੀੜੇ ਪੈ ਪੈ ਕੇ ਉਹਦੀ ਮੌਤ ਹੁੰਦੀ ਹੈ। ਇਸੇ ਕਰਕੇ ਸਤਿਗੁਰੂ ਦੇ ਅੱਗੇ ਬੇਨਤੀ ਕਰਕੇ ਕਹਿਣਾ ਚਾਹੀਦਾ, ਮਹਾਰਾਜ ਕਿਰਪਾ ਕਰਿਓ ਜੇ, ਸਾਨੂੰ ਆਪਣੀ ਨਜ਼ਰ ਦੇ ਹੇਠ ਰੱਖਿਓ ਜੇ, ਕਿਰਪਾ ਕਰਿਓ ਜੇ, ਭਾਣੇ ਅਨੁਸਾਰ ਹੁਕਮ ਅਨੁਸਾਰ ਚੱਲਣ ਦਾ ਬਲ ਬਖਸ਼ਿਸ਼ ਕਰਿਓ ਜੇ। ਧੰਨਵਾਦ। ਤੁਸੀਂ ਲਾਈਕ, ਕਮੈਂਟ ਔਰ ਸ਼ੇਅਰ ਕਰਕੇ ਸਾਡਾ ਮਾਣ ਵਧਾ ਸਕਦੇ ਹੋ। Waheguru ji ਕਾ Khalsa, Waheguru ji ਕੀ ਫਤਿਹ।